ਮੈਤੜ ਬੇਨਤੀ ਕਰਦੀ ਆ ਮੇਰੀਆਂ ਚੂੜੀਆਂ ਵਾਲੀ ਰਸਮ ਹੋ ਚੁੱਕੀ ਐ ਤਾਂ ਵਿਆਹ 'ਚ ਮੇਰੇ ਥੋੜੇ ਦਿਨ ਰਹਿ ਗਏ ਤੇ ਸਾਡੇ ਘਰ 'ਚ ਕੁਛ ਨਹੀਂ ਹੈਗਾ ਇੱਥੋਂ ਤੱਕ ਕਿ ਸਾਡੇ ਰੋਸ਼ਨ ਪਾਣੀ ਵੀ ਥੋੜਾ ਥੋੜਾ ਹੈ ਮਹੀਂ ਗੁਜ਼ਾਰਾ ਕਰੰਦਾ ਹੈ ਆਪਣਾ ਤੇ ਕੱਲ ਨੂੰ ਮੇਰਾ 15 16 ਨੂੰ ਵਿਆਹ ਵਾ ਸਾਡੇ ਘਰੇ ਖਾਣ ਦੇ ਵੀ ਕੁਛ ਵੀ ਨਹੀਂ ਹੈਗਾ ਤੇ ਇਹ ਸਾਨੂੰ ਸਮਝ ਨਹੀਂ ਆਉਂਦੀ ਕਿ ਸਹੀਂ ਕੱਲ ਨੂੰ ਜਿਹੜੇ ਸਾਡੇ ਘਰੇ ਪਰੌਣੇ ਆਉਣਗੇ ਉਹਨਾਂ ਨੂੰ ਕੀ ਖਵਾਵਾਂਗੇ ਤਸ ਮੈਂ ਸਮਾਜ ਸੇਵਿਕਾਂ ਨੂੰ ਇਹੀ ਤਾਂ ਨਵੇਦਨ ਕਰਦੀ ਆ ਕਿ ਤੁਸੀਂ ਸਾਡੇ ਘਰੇ ਆਓ ਤਾਂ ਸਾਡਾ ਜਿੰਨਾ ਵੀ ਹੋ ਸਕਿਆ ਜਿੰਨੀ ਵੀ ਅਸੀਂ ਜ਼ਿਆਦਾ ਨਹੀਂ ਮੰਗਣੀ ਕਰਦੇ ਸਿਰਫ ਸਾਡਾ ਵਿਆਹ ਹੋ ਜਾਏ ਭਾਵੇਂ ਥੋੜਾ ਹੀ ਹੋ ਜਾਏ ਹਰ ਸੇ ਇਹ ਕਿ ਜਿਹੜੇ ਭੈਣ ਭਰਾ ਆਉਣ ਤੇ ਸਾਡੇ ਘਰ ਰੋਟੀ ਰੱਜ ਕੇ ਖਾ ਕੇ ਜਾਣ ਮੈਂ ਹੋਰ ਕੁਝ ਨਹੀਂ ਚਾਹੁੰਦੀ ਤਨ ਤਨ ਪੱਟੀ ਦੀ ਮੈਂ ਰਹਿਣ ਵਾਲੀ ਆ ਫੌਜੀਆਂ ਦੀ ਸ਼ਾਣੀ ਦੇ ਲੱਗੇ ਮੇਰਾ ਕਾਰ ਹੈ ਤੁਹਾਡਾ ਮੋਬਾਈਲ ਨੰਬਰ ਹੈਗਾ 7070095 92141 ਇਹ ਮੋਬਾਈਲ ਨੰਬਰ ਮੇਰੀ ਮੰਮਾ ਦੇ ਕੋਲ ਹੀ ਰਹਿੰਦਾ ਵਾ ਜਿਸ ਵੀ ਪੈਣ ਭਰਾਣੇ ਸਾਡੇ ਸਾਡੀ ਮਦਦ ਕਰਨੀ ਆ ਇਸ ਨੰਬਰ ਤੇ ਸਾਨੂੰ ਕਾਲ ਕਰ ਸਕਦਾ ਵਾ ਜिक्का ਖਾਲਸਾ ਵੈਗੁਰ ਜੀ ਕੀ ਫਤਿਹ ਕੀ ਨਾ ਕੀ ਮਗਰ ਟਾ ਸਖਵੰਦਰ ਗੁਰ ਮੈਂ ਨਾ ਨਾ ਕੋਲਾਂ ਨਾਲ ਕਹਿ ਰਹੇ ਹੋ ਤਰੇ ਨਾਲ ਹੀ ਅਸਲ ਹੋਂਕ ਐਟਮ ਕਿਥੇ ਰਹ ਰਹੇ ਆਏ ਹੋ ਪੱਟੀ ਰਿੰਨੇ ਹਿਸਾ ਨਹੀਂ ਲੱਗੇ ਮਸਲਾ ਟਾੜੀ ਕੁੜੀ ਦਾ ਆ ਵਿਆ ਰੱਖਿਆ ਗਿਆ ਤੇ ਅੱਖਾਂ ਜੀ ਦਾ ਉਹਦੇ ਹੰਗੂ ਆ ਕੀ ਮਾਪੇ ਮੇਰੇ ਘਰ ਚ ਬੰਦਾ ਨੇ ਕੋਈ ਵਕਨਾ ਆ ਨਾ ਡੈਡੀ ਹੈਗਾ ਨਾ ਇਹਨਾਂ ਪਰਾਈ ਹੈਗਾ ਮੇਰਾ ਮਸਲਾ ਲੈ ਕਰੋ ਮੇਟੀ ਬੂਏ ਟਾ ਦਿਓ ਕਮਾਉਣ ਵਾਲਾ ਨੇ ਮੇਰੇ ਕੋਲ ਕੋਈ ਇਮੈਨ ਨਹੀਂ ਬਹੁਤ ਹੈ ਰੱਬ ਤੇ ਆਸਰਾ ਜੋ ਤੁਹਾਡੇ ਤੇ ਕੰਮ ਦਾ ਵਿਆਹ ਕਿਦੋਂ ਦਾ ਰੱਖਿਆ ਮੰਦਰਾ ਤਰੀਕ ਦੱਸ ਸਕਣਿਆ ਸੋਹਣੀ ਬਰਾਤ ਆ 15 ਫਰਵਰੀ ਨੂੰ ਹਾਂਜੀ ਤੇ 16 ਫਰਵਰੀ ਨੂੰ ਬਰਾਤ ਆ ਨਾ ਹਾਂਜੀ ਰੇਕਾਰ 999 ਆ ਤੇ ਭਾਂਡੇ ਵੀ ਡੜੇ ਜਿਹੜੇ ਖਾਲੀ ਦਿਖਾਈ ਭਾਂਡੇ ਵੀ ਕਰੇ ਖੰਡ ਵੀ ਲੈ ਆ ਕੇ ਛੱਡ ਚਾਹ ਬਣਾ ਲੂ ਤੇ ਕਿਸਾਨੇ ਨੇ ਮਰਜ਼ੀ ਕੀਤੀ ਨਹੀਂ ਕੋਈ ਨਹੀਂ ਜੀ ਆਇਆ ਸਾਡੇ ਕੋਲ ਤੁਹਾਡੀ ਪਤਨੀ ਦੀ ਮੌਤ ਹੋ ਗਈ ਤੇ ਘਰੇ ਦਾ ਮੁੰਡਾ ਸੀ ਉਹਦੀ ਮੌਤ ਹੋ ਗਈ ਆ ਅੱਛਾ ਕੱਲਾ ਕੱਲਾ ਕੋਤ ਹੀ ਉਹ ਵੀ ਮੌਤ ਆ ਗਈ ਤੇ ਨਵਾਂ ਛੱਡ ਕੇ ਚੱਲ ਗਈ ਆ ਤੇ ਮੁੰਡਾ ਵਿਆਹ ਹੈ ਤੁਹਾਡਾ ਵਿਆਹ ਆਊਗਾ ਬੱਚੀ ਹੋਵੇ ਗੁੱਡੀ ਕੱਲੀ ਆ ਤੇ ਗੁੱਡੀ ਤੁਹਾਡੇ ਕੋਲ ਆਹ ਮੇਰੇ ਕੋਲ ਆ ਗੁੱਡੀ ਵੀ ਪੋਤਰੀ ਮੇਰੇ ਕੋਲ ਆ पचंट फेटखा लीरा पड़सानलो ड राचगा वह पाल मे आद टाेगारी वेरी मेरी, mm. वे मेरी।, mm. मेरी बधर कर बारे ड कर नहीं ा मेनामसीमा ਅਸੀਂ ਪਿਛੋਂ ਦੇ ਕਰੋਂ ਦੇ ਰਣ ਵਾਲੇ ਹਾਂ ਪਰ ਹੁਣ ਅਸੀਂ ਪੱਟੀ ਰਹਿੰਦੇ ਹਾਂ ਪੱਟੀ ਸ਼ੋਣੀ ਲੱਗੇ ਤੇ ਤੁਹਾਡਾ ਵਿਆਹ ਰੱਖਿਆ ਗਿਆ ਹਾਂਜੀ ਕਿੰਨੀ ਤਰੀਕ ਦਾ ਆੜੀ 15 ਤਰੀਕ ਦਾ 15 ਨੂੰ ਸਗਣਿਆ ਤੇ 16 ਨੂੰ ਬਰਾਤ 15 ਫਰਵਰੀ ਨੂੰ ਹਾਂਜੀ ਤੇ ਘਰ ਦੇ ਵਿੱਚ ਦਾ ਵੇਖਣ ਨੂੰ ਮਿਲਿਆ ਕਿ ਪਾਂਡੇ ਜਿਹੜੇ ਖਾਲੀ ਰੱਖ ਦਿੱਤੇ ਆ ਤੇ ਕੋਈ ਹਾਂਜੀ ਕੀ ਕੰਨਾ ਚੱਲ ਰਿਹਾ ਹੈ ਕਿ ਨਾ ਇਹ ਚੰਨੇ ਆ ਕੇ ਘਰੇ ਕੋਈ ਨਹੀਂ ਹੈਗਾ ਕੰਮਣ ਵਾਲਾ ਮੈਂ ਤੇ ਮੰਮੀ ਆ ਜਿਹੜੀ ਧੱਪਾ ਕਰਦੇ ਫਿਰਦੇ ਆ ਤੇ ਆਪਣਾ ਗੁਜ਼ਾਰਾ ਕਰਦਾ ਆ ਬ੍ਰਦਰ ਵੀ ਨਹੀਂ ਹੈਗਾ ਮੇਰਾ ਤੇ ਪਾਪਾ ਵੀ ਨਹੀਂ ਹੈਗੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਕਿ ਮੇਰੀ ਮੰਮਾ ਦੀ ਵੱਤ ਤੋਂ ਵੱਧ ਮਦਦ ਕਰੋ ਤਾਂ ਕਿ ਸਾਡਾ ਜੋ ਮੰਮੀ ਨੇ ਵਿਆਹ ਰੱਖਿਆ ਹੋਇਆ ਵਾ ਉਹ ਵਧੀਆ ਤਰੀਕੇ ਨਾਲ ਹੋ ਜੇ ਵਿਆਹ ਤੇ ਹੀ ਰੱਖ ਬੈਠੇ ਪਰ ਉਹਾਰੇ ਪਾਂਡੇ ਦੇ ਨਹੀਂ ਖਾਲੀ ਬੇਪਰੋੜ ਰਹੇਗਾ ਹਾਂਜੀ ਇਸੇ ਕਰਕੇ ਤਾਂ ਡਾਲਾ ਮੋਲ ਨਹੀਂ ਕਰਦੇ ਹਾਂਜੀ ਅੱਜ ਦੱਸਦੇ 10 ਤੱਕ ਰਹਿ ਕੇ ਵਿਆਹ ਹਾਂਜੀ ਤੇ ਫਿਰ ਕਾ ਕਿ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ ਰਿਸ਼ਤੇਦਾਰ ਤਾਂ ਨਹੀਂ ਪਤਾਈ ਅੱਜਕੱਲ ਦੇ ਕੌਣ ਕਿਸੇ ਦਾ ਵਾਂ ਫੜਦਾ ਕੋਈ ਨਹੀਂ ਫੜਦਾ ਗਰੀਬ ਬੰਦੇ ਦੇ ਖਾਸ ਕਰਕੇ ਕੋਈ ਵੀ ਨਹੀਂ ਫੜਦਾ ਜਿਤਨਾ ਵਿਆਹ ਤੁਸੀਂ ਰੱਖ ਲਿਆ ਤੇ ਪੈਸਾ ਤਾਂ ਢਾਡੇ ਕੋਲ ਨਹੀਂ ਹੈਗਾ ਕੋਈ ਤੇ ਕਿਤਨਾ ਮੋਦਲਾ ਲੋਕ ਸਭ ਤੋਂ ਰੰਬ ਤੇ ਆਸਰੇ ਤੇ ਜਿੰਨਾ ਜੋ ਆਸੀ ਤਾਂ ਆਸਰੇ ਆਸੀ ਤਾਂ ਇਹ ਗਏ ਚਲੋ ਮਹਾਰਾਜ ਚਲੋ ਕੋਈ ਨਾ ਕੋਈ ਤੇ ਆਊਗਾ ਸਾਡੀ ਸੇਵਾ ਕਰਨ ਵਾਸਤੇ ਸਾਡੀ ਹੈਲਪ ਕਰਨ ਵਾਸਤੇ ਹੂੰ ਮੰ ਲੋ ਕਿ ਜੇ ਕਿਸੇ ਨੇ ਤੁਹਾਡੀ ਸੇਵਾ ਕਰ ਮਦਦ ਕਰਨੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ ਮੇਰਾ ਸਾਡਾ ਫੋਨ ਨੰਬਰ ਮੰਮੀ ਦੇ ਕੋਲ ਹੀ ਰਹਿੰਦਾ ਬਸ 70 ਫੋਨ ਦਾ ਨੰਬਰ ਫੋਨ ਨੰਬਰ ਹੈਗਾ 7009592141 ਦਾਨੀ ਵੀਰਾਂ ਨੂੰ ਤੇ ਸਮਾਜਿਕ ਸੇਵਾਦਾਰਾਂ ਕੀ ਬੀਨ ਦੀ ਹੋਵੇ ਮੈਂ ਤੇ ਇਹ ਕਹਿੰਦੀ ਆ ਕਿ ਮੇਰੀ ਮੰਮੀ ਦੀ ਹੈਲਪ ਕਰੋ ਬਸ ਤਾਂ ਕਿ ਸਾਡਾ ਜੋ ਘਰੇ ਆਣਗੇ ਉਨਾਂ ਤੋਂ ਵਧੀਆ ਸੇਵਾ ਪਾਣੀ ਹੋ ਜਾਵੇ ਹੋਰ ਕੁਝ ਨਹੀਂ ਚਾਹੀਦਾ ਸਾਨੂੰ